ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ ਜੀ। ਤੇ ਕਿਵੇਂ ਹੋ ਜੀ ਤੁਸੀਂ? ਤੇ ਆਪਾਂ ਬਿਲਕੁਲ ਠੀਕ ਹਾਂ ਜੀ। ਤੇ ਅੱਜ ਆਪਾਂ ਭੁੱਜੇ ਹੋਏ ਛੋਲਿਆਂ ਦੇ ਲੱਡੂ ਬਣਾ ਕੇ ਤਿਆਰ ਕਰਾਂਗੇ। ਤੇ ਤੁਸੀਂ ਸਾਰੀ ਵੀਡੀਓ ਦੇਖਿਓ ਤੇ ਜੇ ਤੁਹਾਨੂੰ ਵੀਡੀਓ ਪਸੰਦ ਆਈ, ਆਪਣੀ recipe ਪਸੰਦ ਆਈ ਤਾਂ ਲਾਈਕ ਵੀ ਜ਼ਰੂਰ ਕਰਿਓ ਜੀ। ਤੇ ਆਪਾਂ ਛੋਲਿਆਂ ਦਾ ਸਾਰਾ ਛਿਲਕਾ ਤਾਂ ਲਾਹ ਲਿਆ ਸੀਗਾ ਤੇ ਹੁਣ ਆਪਾਂ ਇਹਨਾਂ ਨੂੰ ਪੀਸਾਂਗੇ। ਛਿਲਕਾ ਆਪਾਂ ਮਲ ਮਲ ਕੇ ਲਾਹ ਲਿਆ ਸੀਗਾ ਜੀ ਇਹਦਾ, ਛੋਲਿਆਂ ਦਾ। ਛਿਲਕੇ ਸੀ ਬਹੁਤ ਇਹਦੇ ਉੱਤੇ। ਤੇ ਆਪਾਂ ਪੀਸ ਲਿਆ ਹੁਣ ਇਹਨੂੰ, ਛੋਲਿਆਂ ਨੂੰ। ਤੇ ਆਪਾਂ ਛਾਣਾਂਗੇ ਜੀ ਇਹਨਾਂ ਨੂੰ, ਐਵੇਂ ਨਹੀਂ ਬਣਾਉਂਦੇ ਕਿਉਂਕਿ ਇਹਦੇ ਵਿੱਚ ਜਿਹੜੇ ਕਈ ਛੋਲੇ ਵੀ ਰਹਿ ਜਾਂਦੇ ਆ ਤੇ ਵਿੱਚ ਛੋਟੇ ਛੋਟੇ ਟੁਕੜੇ ਵੀ ਰਹਿ ਜਾਂਦੇ ਆ। ਤਾਂ ਜਿਹੜੇ ਆਪਣੇ ਲੱਡੂ ਆ ਫਿਰ ਉਹ ਨਰਮ ਜਿਹੇ ਨਹੀਂ ਬਣਦੇ ਤੇ ਉਵੇਂ ਟੇਸਟ ਨਹੀਂ ਆਉਂਦਾ। ਤਾਂ ਨਹੀਂ ਕਰਕੇ ਛਾਣਨਾ ਆਪਾਂ ਨੂੰ ਲਾਜ਼ਮੀ ਆ। ਤੇ ਜਿਹੜਾ ਤੁਸੀਂ ਵੇਸਟ ਆਪਣੇ ਵਿੱਚੋਂ ਨਿਕਲਿਆ ਮੋਟਾ ਮੋਟਾ, ਇਹ ਵੀ ਆਪਾਂ ਦੱਸਾਂਗੇ ਤੁਹਾਨੂੰ ਲਾਸਟ 'ਚ ਕੀ ਕਰਿਓ ਇਹਦਾ। ਤੇ ਕੇਰਾਂ ਹੁਣ ਤੁਸੀਂ ਇਹਨੂੰ ਛਾਣ ਕੇ ਇਹਦਾ ਪਾਊਡਰ ਉਹ ਪਾਸੇ ਰੱਖ ਲਓ, ਇਹ ਦੂਜੀ ਵੇਸਟ ਸੀ ਜਿਹੜੀ ਉਹ ਕੱਢ ਦਿਓ। ਤੇ ਬਿਲਕੁਲ ਐਂ ਬਰੀਕ ਬਰੀਕ ਆਟਾ ਜਿਹੜਾ ਆਪਣਾ ਉਹ ਬਣ ਕੇ ਤਿਆਰ ਹੋ ਗਿਆ ਜੀ ਛਾਣੇ ਤੋਂ। ਤੇ ਵੇਸਟ ਆ ਜਿਹੜੀ ਆਪਾਂ ਇੱਕ ਪਾਸੇ ਕੌਲੀ ਦੇ ਵਿੱਚ ਪਾ ਕੇ ਰੱਖ ਲਿਆ। ਤੇ ਹੁਣ ਆਪਾਂ ਕੜਾਹੀ ਧਰ ਲਈ ਹੈ ਜੀ, ਆਪਾਂ ਇੱਕ ਕੌਲੀ ਤੇਲ ਦੀ ਲਈ ਆ। ਤੇ ਆਪਾਂ ਥੋੜ੍ਹਾ ਥੋੜ੍ਹਾ ਪਾ ਕੇ ਵੇਖਦੇ ਹਾਂ ਵੀ ਕਿੰਨੇ ਕੁ ਦੇ ਵਿੱਚ ਆਪਣੇ ਲੱਡੂ ਬਣ ਕੇ ਤਿਆਰ ਹੋਣਗੇ। ਕੇਰਾਂ ਤੁਸੀਂ ਸਾਰਾ ਘਿਓ ਨਾ ਪਾਇਓ, ਕੇਰਾਂ ਥੋੜ੍ਹੇ ਘਿਓ ਦੇ ਵਿੱਚ ਹੀ ਭੁੰਨਿਓ ਤੁਸੀਂ ਆਪਣੇ ਜਿਹੜੇ ਛੋਲਿਆਂ ਦਾ sattu ਆ। ਜ਼ਿਆਦਾ ਭੁੰਨਣ ਦੀ ਲੋੜ ਨਹੀਂ, ਵੈਸੇ ਵੀ ਤੁਸੀਂ ਐਵੇਂ ਵੀ ਬਣਾ ਸਕਦੇ ਆ। ਤੇ ਪਰ ਜਿਹੜਾ ਮਾੜਾ ਮੋਟਾ ਇਹਦੇ ਵਿੱਚ ਕੱਚਾਪਣ ਉਹ ਨਿਕਲ ਜੂਗਾ। ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨਣਾ ਹੈ। ਬਿਲਕੁਲ ਸਲੋ ਅੱਗ 'ਤੇ ਹੀ ਕੰਮ ਕਰਿਓ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਤੇ ਨਰਮ ਲੱਡੂ ਬਣਨਗੇ। ਤੇ ਗਰਮੀਆਂ ਲਈ ਇਹ ਸਪੈਸ਼ਲ ਹੁੰਦੇ ਆ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਤੇ ਥੋੜ੍ਹਾ ਜਿਹਾ ਰੁੱਖਾ ਲੱਗਦਾ ਹੈ ਆਪਾਂ ਨੂੰ ਜਿਹੜਾ ਆਟਾ ਹੈ ਆਪਣਾ, ਤੇ ਥੋੜ੍ਹਾ ਜਿਹਾ ਘਿਓ ਹੋਰ ਪਾ ਲਿਆ ਜੀ। ਤੇ ਆਪਣੇ ਪਹਿਲਾਂ ਵੀ sattu ਦੇ ਲੱਡੂਆਂ ਦੀ recipe ਪਾਈ ਹੋਈ ਹੈ, ਤੇ ਉਹ ਦੇਖਿਓ ਜੇ ਨਹੀਂ ਦੇਖੀ ਤਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀ ਮਿਸ਼ਰੀ ਧਾਗੇ ਵਾਲੀ। ਇਹ ਆਪਣੀ ਕੁੱਟ ਕੇ, ਪੀਸ ਕੇ ਤੇ ਛਾਣ ਕੇ ਰੱਖੀ ਹੋਈ ਆ ਆਪਣੀ ਮਿਸ਼ਰੀ। ਇਹਦੇ ਵਿੱਚ ਧਾਗੇ ਹੁੰਦੇ ਆ, ਛਾਨਣੀ ਤਾਂ ਆਪਾਂ ਨੂੰ ਪੈਣੀ ਆ ਇਹ। ਤੇ ਹੁਣ ਆਪਾਂ ਮਿਸ਼ਰੀ ਵੀ ਇਹਦੇ ਵਿੱਚ ਐਡ ਕਰ ਦਿਆਂਗੇ। ਤੇ ਗੈਸ ਦਾ ਫਲੇਮ ਸੀਗਾ ਜਿਹੜਾ ਉਹ ਆਪਾਂ ਬੰਦ ਕਰ ਦਿੰਨੇ ਆ, ਕਿਉਂਕਿ ਕੜਾਹੀ ਬਹੁਤ ਗਰਮ ਹੈ ਤੇ ਆਪਣਾ ਜਿਹੜਾ sattu ਦਾ ਆਟਾ ਹੈ ਉਹ ਵੀ ਪੂਰਾ ਗਰਮ, ਉਹਦੇ ਵਿੱਚ ਹੀ ਇਹ ਸਾਰੀਆਂ ਚੀਜ਼ਾਂ ਪੱਕ ਜਾਣਗੀਆਂ। ਤੇ ਹੁਣ ਆਪਾਂ ਅੱਧੀ ਕੁ ਕੌਲੀ, ਵੱਡੇ 2 ਚਮਚੇ ਆਪਾਂ ਸੁੱਕੇ ਦੁੱਧ ਦੇ ਲਏ ਆ ਜੀ, ਤੇ ਉਹ ਵੀ ਆਪਾਂ ਇਹਦੇ ਵਿੱਚ ਹੀ ਪਾ ਦਿਆਂਗੇ। ਜੇ ਤੁਸੀਂ ਡਰਾਈ ਤਾਂ ਉਹ ਪਾ ਸਕਦੇ, ਨਹੀਂ ਕਿਉਂਕਿ ਗਰਮੀ ਹੈ ਜੀ, ਆਪਾਂ ਭਿਉਂ ਕੇ ਹੀ ਖਾਂਦੇ ਹੁੰਦੇ ਡਰਾਈ ਫਰੂਟ। ਤੇ ਆਪਾਂ 2 ਵੱਡੇ ਚਮਚੇ ਇਹਦੇ ਵਿੱਚ ਨਾਰੀਅਲ ਦਾ ਪਾਊਡਰ ਪਾਇਆ ਹੈ।
ਜਿਹਨੂੰ ਨਾਰੀਅਲ ਦਾ ਬਰਾਦਾ ਵੀ ਕਹਿ ਦਿੰਦੇ ਆ। ਤੇ ਆਪਾਂ ਨੂੰ ਸਪੋਰਟ ਜ਼ਰੂਰ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਆਪਾਂ ਸਾਰੀਆਂ ਚੀਜ਼ਾਂ ਨਾ ਗਰਮ ਕੜਾਹੀ ਦੇ ਵਿੱਚ ਹੀ ਭੁੱਜ ਗਈਆਂ ਤੇ ਆਪਾਂ ਨੂੰ ਅਲੱਗ ਤੋਂ ਭੁੰਨਣ ਦੀ ਇਹਨਾਂ ਨੂੰ ਲੋੜ ਨਹੀਂ ਪਈ। ਤੇ ਆਪਾਂ ਐਵੇਂ ਦਾ ਮਿਸ਼ਰਣ ਆਪਣਾ ਬਣ ਗਿਆ ਹੈ। ਤੇ ਜੇ ਤੁਹਾਨੂੰ ਲੱਗਿਆ ਵੀ ਆਪਣੇ ਲੱਡੂ ਨਹੀਂ ਵੱਟੇ ਜਾਂਦੇ ਤਾਂ ਤੁਸੀਂ ਥੋੜ੍ਹਾ ਜਿਹਾ ਘਿਓ ਹੋਰ ਪਾ ਲਿਓ, ਪਰ ਦੁੱਧ ਜਾਂ ਮਲਾਈ ਨਾ ਪਾਇਓ, ਉਹਦੇ ਨਾਲ ਉਹ ਛੇਤੀ ਖਰਾਬ ਹੋ ਜਾਣਗੇ। ਇਹ ਤੁਸੀਂ ਜਿੰਨੇ ਦਿਨ ਮਰਜ਼ੀ ਰੱਖ ਲਿਓ, ਲੱਡੂ ਖਰਾਬ ਨਹੀਂ ਹੋਣਗੇ। ਤੇ ਐਵੇਂ ਆਪਾਂ ਸਾਰੇ ਲੱਡੂ ਵੱਟ ਕੇ ਤਿਆਰ ਕਰ ਲਏ ਆ। ਬਹੁਤ ਹੀ ਟੇਸਟੀ ਤੇ ਨਰਮ ਲੱਡੂ ਬਣੇ ਸੀ ਤੇ ਗਰਮੀਆਂ ਦੀ ਇਹ ਸਪੈਸ਼ਲ recipe ਹੈ ਜੀ, ਸਾਰਿਆਂ ਨੂੰ ਬਣਾ ਕੇ ਖਾਣੀ ਚਾਹੀਦੀ ਕਿਉਂਕਿ ਤਾਕਤ ਵੀ ਇਹਦੇ ਵਿੱਚ ਬਹੁਤ ਹੁੰਦੀ ਆ। ਤੇ ਆਪਾਂ ਸਾਰੇ ਲੱਡੂ ਬਣਾ ਕੇ ਤਿਆਰ ਕਰ ਲਏ ਆ ਜੀ। ਤੇ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ ਲੱਡੂ। ਤੇ ਜਿਨ੍ਹਾਂ ਜਿਨ੍ਹਾਂ ਨੇ ਆਪਣੀ ਵੀਡੀਓ ਦੇਖੀ ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ ਜੀ। ਤੇ ਮਿਲਦੇ ਆ ਤੁਹਾਨੂੰ ਇੱਕ ਹੋਰ ਨਵੀਂ recipe ਦੇ ਨਾਲ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।